ਇਹ ਵੱਡੇ ਵੱਡੇ ਬੈਰੀਗੇਟ ਆ, ਕੀ ਲੱਗਦਾ ਕਿ ਜਾ ਵੜਾਂਗੇ delhi?
ਬਈ ਸਾਡੇ ਮੂਹਰੇ ਕੋਈ ਚੀਜ਼ ਨਹੀਂ ਯਾਰ, ਠੀਕ ਹੈ। ਅਸੀਂ ਨਾ ਤੋਪਾਂ ਤੋਂ ਡਰਿਆ ਨਾ ਗੋਲੀਆਂ ਡਰਿਆ, ਤਾਂ ਪਲਾਸਟਿਕ ਦੀਆਂ ਗੋਲੀਆਂ ਇਹਨਾਂ ਕੋਲ ਤਾਂ ਯਾਰ।
ਅੱਛਾ, ਆ ਕਬੱਡੀ ਖਿਡਾਰੀ ਹੋ ਤੁਸੀਂ, ਫਿਰ ਇੱਥੇ ਜੱਫਾ ਕਿਹਨੂੰ ਲਾਉਣਾ ਹੁਣ?
ਜੱਫਾ ਵੀ ਸਰਕਾਰ ਨੂੰ ਲਾਵਾਂਗੇ, ਭਾਵੇਂ ਪੰਜਾਬ ਦੀ ਹੋਵੇ ਭਾਵੇਂ ਹਰਿਆਣੇ ਦੀ ਹੋਵੇ।
ਅੱਛਾ।
ਕਮਾ ਕਹਿਣ ਵਾਲੀ ਯਾਰ, ਕਰਨ ਵਾਲਾ ਕੌਣ ਇਹਨਾਂ ਚੋਂ?
ਹੂੰ
ਬਾਕੀ ਪਲਾਸਟਿਕ ਦੀਆਂ ਗੋਲੀਆਂ ਨਾਲ ਮਾਰਨ ਵਾਲੇ ਮਰੇ ਤਾਂ ਸੀ ਉਦੋਂ ਨਹੀਂ, ਕਦੋਂ ਤੋਪਾਂ ਚੱਲੀਆਂ, ਕਦੋਂ ਏ ਕੇ ਸੰਤਾਲੀ ਚੱਲੀਆਂ, ਹੁਣ ਪਲਾਸਟਿਕ ਦੀਆਂ ਗੋਲੀਆਂ ਥੋੜ੍ਹਾ ਮਾਰਨਗੇ ਜੀ।
ਹੂੰ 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 ਬਾਈ ਕਿਹੜੀ ਜਗ੍ਹਾ ਤੋਂ?
ਅ, ਮੇਰਾ ਪਿੰਡ ਤਾਂ ਜੀ ਖਿਆਲੀ ਹੈ, ਬਰਨਾਲਾ ਜ਼ਿਲ੍ਹਾ, ਪਰ ਇਹ ਮੁੰਡੇ ਥਾਂਦੇਵਾਲ ਤੋਂ ਨੇ। ਇਹ ਸੀਰਾ ਥਾਂਦੇਵਾਲ ਕਬੱਡੀ ਖਿਡਾਰੀ ਹੈ।
ਅੱਛਾ ਜੀ, ਕਬੱਡੀ ਖਿਡਾਰੀ ਆ।
ਆ
ਪ੍ਰੈਕਟਿਸ ਬਾਈ ਇੱਥੇ ਵੀ?
ਹਾਂਜੀ ਹਾਂਜੀ, ਇਹ ਤਾਂ ਜ਼ਰੂਰੀ ਹੈ ਜੀ ਫਿਰ।
ਠੀਕ ਹੈ, ਪੂਰਾ ਜ਼ੋਰ ਮਾਰ ਰਹੇ ਹੋ ਹੈ।
ਹਾਂਜੀ, ਪੂਰਾ ਜ਼ੋਰ ਜੀ, ਸਾ ਕਦੋਂ ਸਾਡੇ ਲੀਡਰਾਂ ਨੇ ਕਿਹਾ ਜ਼ੋਰ ਉੱਥੇ ਵੀ ਮਾਰਾਂਗੇ ਅਸੀਂ।
ਅੱਛਾ ਬਾਈ, ਵੱਡੇ ਵੱਡੇ ਬੈਰੀਗੇਟ ਆ, ਕੀ ਲੱਗਦਾ ਕਿ ਜਾ ਵੜਾਂਗੇ delhi?
ਹਾਂਜੀ ਬਾਈ, ਸਾਡੇ ਮੂਹਰੇ ਕੋਈ ਚੀਜ਼ ਨਹੀਂ ਯਾਰ, ਠੀਕ ਹੈ। ਅਸੀਂ ਨਾ ਤੋਪਾਂ ਤੋਂ ਡਰਿਆ ਨਾ ਗੋਲੀਆਂ ਡਰਿਆ, ਤਾਂ ਪਲਾਸਟਿਕ ਦੀਆਂ ਗੋਲੀਆਂ ਇਹਨਾਂ ਕੋਲ ਤਾਂ ਯਾਰ।
ਅੱਛਾ, ਡਰ ਨਹੀਂ ਇਹਨਾਂ ਤੋਂ?
ਹੋਰ ਨਾ ਨਾ, ਇਹਨਾਂ ਦਾ ਪੂਰਾ ਡਰ ਨਹੀਂ, ਸਾਡੇ ਲੀਡਰ ਬੋਲਣ ਤਾਂ ਸਹੀ।
ਆ ਬਾਈ ਮੈਨੂੰ ਲੱਗਦਾ ਇੱਥੇ ਆ ਕੇ ਬਣਾਇਆ ਯਾਰ, ਨਿੰਮ ਦਾ ਕਿ ਕਾਹਦਾ ਬਣਿਆ ਹੋਇਆ ਇਹ?
ਬਾਈ ਸਾਨੂੰ ਤਾਂ ਕੋਈ ਦਰਖਤ ਟੱਕਰੇ, ਦਰਖਤ ਮੋਢੇ ਤੇ ਧਰ ਲਾਂਗੇ, ਚੱਕਰ ਹੀ ਕੋਈ ਨਹੀਂ ਯਾਰ।
ਠੀਕ ਆ, ਪੂਰਾ ਜੋਸ਼ ਆ।
ਹਾਂ, ਪੂਰਾ ਜੋਸ਼ ਆ ਜੀ। ਅ, ਰਬੜ ਦੀਆਂ ਗੋਲੀਆਂ ਸਾਡੇ ਵੀ ਵੱਜੀਆਂ ਨੇ ਪਹਿਲੇ ਦਿਨ ਜਿੱਦੇ ਉਹ
ਅੱਛਾ ਬਾਈ।
ਆਹ ਵੇਖੋ ਜੀ,
ਗੱਲਬਾਤ ਹੋਈ ਆ,
ਹੂੰ
ਪੈਰਾਂ ਤੇ ਵੱਜੇ ਬੰਬ, ਅਥਰੂ ਬੰਬ।
ਉਹਦੇ ਵੱਜੀਆਂ ਵੀ ਨੇ।
ਆ ਤੁਸੀਂ ਨਿਸ਼ਾਨ ਦੇਖ ਸਕਦੇ ਹੋ, ਬਲੱਡ ਲੱਗਿਆ ਹੋਇਆ ਪੈਰਾਂ ਦੇ ਉੱਪਰ। ਇਹ ਗੋ- ਗੋਲੀਆਂ ਕਿ- ਕਿੰਨੀ ਦੂਰੋਂ ਬਾਈ ਤੁਸੀਂ ਜਮਾਂ ਬਾਰਡਰ ਦੇ ਉੱਪਰ ਚਲੇ ਗਏ ਸੀ?
ਬਾਈ ਜੀ, ਅਸੀਂ ਉੱਥੇ ਲੋਕਾਂ ਨੂੰ ਰੋਕਦੇ ਸੀਗੇ ਵੀ ਸਾਡੇ ਆਗੂਆਂ ਨੇ ਜਿੰਨਾ ਚਿਰ ਸਾਨੂੰ ਕੋਈ ਹੁਕਮ ਨਹੀਂ ਦਿੱਤਾ, ਆਪਾਂ ਉਹਨਾਂ ਚਿਰ ਕੋਈ ਗੱਲਬਾਤ ਕਰਨੀ ਨਹੀਂ।
ਹੂੰ ਹੂੰ
ਪਰ ਉੱਥੇ ਸ਼ਰਾਰਤੀ ਅਨਸਰ ਆਏ ਵਿੱਚ, ਮੇਰੀਆਂ ਅੱਖਾਂ ਦੇ ਸਾਹਮਣੇ ਗੱਲਬਾਤ ਹੋਈ ਹੈ।
ਹਾਂ ਹੂੰ ਅੱਛਾ।
ਉਹਨਾਂ ਨੇ ਪਹਿਲਾਂ ਤਾਂ ਗਾਲਾਂ ਕੱਢੀਆਂ ਲੋਕਾਂ ਨੂੰ, ਹੁਣ ਮੈਂ ਇਹਦੇ ਵਿੱਚ ਦੱਸ ਨਹੀਂ ਸਕਦਾ ਵੀ ਕਿਸ ਤਰ੍ਹਾਂ ਦੀਆਂ ਗਾਲਾਂ ਕੱਢੀਆਂ।
ਅੱਛਾ ਜੀ।
ਉਸ ਤੋਂ ਬਾਅਦ ਉਹ ਫੌਜ ਦੇ ਨਾਲ ਟਕਰਾਅ ਕਰਨ ਲੱਗੇ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਰੋੜੇ ਮਾਰੇ
ਰੋੜੇ ਮਾਰਨ ਲੱਗ
ਹੂੰ
ਫੌਜ ਨੇ। ਰੋੜੇ ਫਿਰ ਜਦੋਂ ਵੱਜੇ ਫੌਜ ਦੇ, ਤੇ ਵੱਜੇ ਤਾਂ ਉਹਨਾਂ ਤੋਂ ਗਏ ਤਾਂ ਕੋਈ ਹੈ ਨਹੀਂ, ਪਰ ਉਹਨਾਂ ਜਦੋਂ ਰੋੜੇ ਦੇਖ ਲਏ ਉਹ ਹਾਂ ਉਹਨਾਂ ਨੇ ਅਹ, ਸੜ ਤੇ ਫਿਰ ਮੈਂ ਹੱਥ ਖੜੇ ਕਰਕੇ ਮੈਂ ਕਿਹਾ ਜੀ ਰੋਕੋ ਰੋਕੋ, ਐ ਨਾ ਕਰੋ ਜੀ, ਨੁਕਸਾਨ ਹੋ ਜੂ, ਨੁਕਸਾਨ ਹੋ ਜੂਗਾ।
ਹਾਂ ਹੂੰ ਡਰ ਮਹਿਸੂਸ ਹੋਇਆ। ਹੂੰ
ਤੇ ਪਰ ਮੈਂ ਪਿੱਠ ਘੁਮਾ ਲਈ ਫਿਰ ਆਪਦੀ, ਪਿੱਠ ਘੁਮਾ ਕੇ ਫਿਰ ਮੇਰੇ ਰਬੜ ਦੇ ਗੋਲੀਆਂ ਵੱਜੀਆਂ, ਸਾਡੇ ਤਿੰਨ ਬੰਦੇ ਨੁਕਸਾਨ ਹੋਏ ਨੇ ਸਾਡੇ ਪਿੰਡ ਦੇ ਵਿੱਚ।
ਅੱਛਾ।
ਤੇ ਲੋਕ ਅਫਵਾਹਾਂ ਗਲਤ ਫੈਲਾਈ ਜਾਂਦੇ ਨੇਗੇ।
ਅੱਛਾ ਜੀ। ਹੂੰ
ਤੇ ਅੱਗੇ ਜੀ ਇੱਕ ਖਿਆਲੀ ਦਾ ਬੰਦਾ ਦੀ ਮੌਤ ਹੋ ਗਈ ਤੇ ਬਾਕੀ ਬੰਦੇ ਹਸਪਤਾਲ 'ਚ ਆ।
ਹੂੰ
ਮੈਂ ਲੱਖਾ ਖਿਆਲੀ ਕਬੱਡੀ ਕਮੈਂਟਰ, ਵੀ ਮੇਰੇ ਸਿਰ 'ਚ ਗੋਲੀਆਂ ਵੱਜੀਆਂ, ਵੀ ਉਹ ਹਸਪਤਾਲ 'ਚ ਦਾਖਲ ਆ।
ਹਾਂਜੀ।
ਕੋਈ ਐਸੀ ਗੱਲਬਾਤ ਨਹੀਂ।
ਹੂੰ
ਅ, ਅਸੀਂ ਮ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਇੱਥੇ ਸਹੌਂਤਮੀ ਮਾਹੌਲ ਹੈ, delhi ਵਾਲਾ ਮਾਹੌਲ ਹੈ, ਲੰਗਰ ਲੱਗੇ ਪਏ ਨੇਗੇ, ਜਿਹੜੀ ਚੀਜ਼ ਦੀ ਲੋੜ
ਹੂੰ ਹੂੰ ਹੂੰ
ਪਿੰਡਾਂ 'ਚ ਲੰਗਰ ਬਹੁਤ ਆਈ ਜਾਂਦਾ।
ਹੈ ਉਹੀ ਮਿਲਦੀ ਆ ਬਾਬੇ ਨਾਨਕ ਦੀ ਕਿਰਪਾ, ਕਿਉਂਕਿ ਜਿੱਥੇ ਵੀ ਆਪਾਂ ਜਾਂਦੇ ਆ ਬਾਬੇ ਨਾਨਕ ਦੀ ਕਿਰਪਾ ਹੀ ਆ। ਆਪਣੇ ਖੂਨ ਦੇ ਵਿੱਚ ਬਾਬੇ ਨਾਨਕ ਦਾ ਖੂਨ ਹੀ ਆ ਆਪਣੇ ਖੂਨ 'ਚ।
ਹੂੰ ਹੂੰ
ਵੀਹ ਰੁਪਈਆਂ ਦਾ ਚਲਾਇਆ ਹੋਇਆ ਲੰਗਰ, ਅੱਜ ਉਹਦਾ ਵਿਆਜ ਹੀ ਆਪਾਂ ਮੋੜ ਰਹੇ ਆ।
ਹੂੰ
ਤੁਸੀਂ ਐਂ ਦੇਖ ਲਓ, ਆਹ ਖੜੀ ਆ ਪੁਲਿਸ ਵਾਲਿਆਂ ਦੀ
ਹੂੰ
ਪੁਲਿਸ ਵੀ ਸਾਡੇ ਤੋਂ ਖਾ ਕੇ ਜਾਂਦੀ,
ਗੱਡੀ, ਪੁਲਿਸ
ਹਾਂ
ਪੁਲਿਸ ਮੁਲਾਜ਼ਮ ਸਾਡੇ ਤੋਂ ਖਾ ਕੇ।
ਵਾਲਿਆਂ ਦੀ ਗੱਡੀ ਖੜੀ ਆ। ਤੇ ਤੁਹਾਨੂੰ ਹੁਣ ਗੱਲ ਕਰ, ਵੀਡੀਓ ਮੈਂ ਜੇ ਕਹੋਗੇ ਤਾਂ ਭੇਜ ਵੀ ਦਊਂਗਾ।
ਹਾਂ ਜੀ ਜ਼ਰੂਰ।
ਅ, ਇਹਨਾਂ ਨੂੰ ਵੀ ਆ ਸਾਡੇ ਵੀਰ ਭਰਾ ਲੰਗਰ ਛਕਾ ਰਹੇ ਆ। ਇਹ ਬਾਬੇ ਨਾਨਕ ਦੀ ਕਿਰਪਾ, ਹਾਂ, ਜਿਹੜੇ
ਹੂੰ ਜਿਹੜੇ ਤੁਹਾਡੇ ਡਾਂਗਾ ਚਲਾ ਰਹੇ ਸੀ ਉਹਨਾਂ ਨੂੰ ਵੀ।
ਉਹਨਾਂ ਨੂੰ ਵੀ ਲੰਗਰ ਅਸੀਂ ਛਕਾ ਰਹੇ ਹਾਂ।
ਉਹਨਾਂ ਨੂੰ ਵੀ ਲੰਗਰ ਛਕਾ ਰਹੇ ਆ। ਇਹ ਬਾਬੇ ਨਾਨਕ ਦੀ ਕਿਰਪਾ ਹੈ।
ਹੂੰ ਹੂੰ
ਬਾਈ ਅ, ਭਾਈ ਕਨ੍ਹਈਏ ਨੇ ਇਹ ਗੱਲ ਕੀ ਕਿਹਾ ਸੀਗਾ ਵੀ ਨਾ ਕੋਈ ਵੈਰੀ ਨਾ ਕੋਈ ਦੁਸ਼ਮਣ, ਸਭ ਇੱਕੋ ਜਿਹੇ ਗੁਰੂ ਗੋਬਿੰਦ ਸਿੰਘ ਜੀ ਦੇ।
ਹੂੰ ਹੂੰ
ਉਹ ਭਾਈ ਕਨ੍ਹਈਆ ਉਧਰੋਂ ਤਾਂ ਸਿੱਖ ਜ਼ੁਲਮ ਕਰ ਰਹੇ ਸੀ, ਮੰਨ ਲੜਾਈ ਹੋ ਰਹੀ ਸੀਗੀ, ਲੜਾਈ ਹੋਣ ਦੇ ਬਾਵਜੂਦ ਤੇ ਪਰ ਉਹ ਦੁਸ਼ਮਣਾਂ ਨੂੰ ਵੀ ਸਾਡੇ ਭਾਈ ਕਨਈਆ ਪਾਣੀ ਪਿਆ ਰਹੇ ਸੀਗੇ।
ਹੂੰ। ਹੂੰ ਪਾਣੀ ਪਿਆ ਰਹੇ ਸੀ। ਹੂੰ
ਤੁਰਕੀਆਂ ਨੂੰ ਵੀ ਪਾਣੀ ਪਿਆ ਰਹੇ ਸੀਗੇ,
ਹਾਂ, ਉਹ ਸਾਡੇ ਭਾਈ ਕਨਈਆ ਦੀ
ਹੂੰ ਉਹੀ ਖੂਨ ਚ ਆ ਸਾਡੇ ਵੀ।
ਜ਼ਖਮੀਆਂ ਨੂੰ ਉਹਨਾਂ ਨੂੰ।
ਉਹੀ ਖੂਨ ਸਾਡੇ 'ਚ ਆ ਵੀ ਚਾਹੇ ਸਾਡੇ ਡਾਂਗਾ ਮਾਰਨ ਇਹ, ਅਸੀਂ ਇਹਨਾਂ ਨੂੰ
ਹੂੰ ਹੂੰ ਹੂੰ
ਦੁੱਧ, ਪਾਣੀ, ਲੱਸੀ, ਰੋਟੀ ਤੋਂ ਲੈ ਕੇ ਸਾਰਾ ਕੁਝ ਦੇਵਾਂਗੇ।
ਠੀਕ ਹੈ ਬਾਈ, ਆ ਕਬੱਡੀ ਖਿਡਾਰੀ ਹੋ ਤੁਸੀਂ, ਫਿਰ ਇੱਥੇ ਜੱਫਾ ਕਿਹਨੂੰ ਲਾਉਣਾ ਹੋਣਾ?
ਜੱਫਾ ਵੀ ਸਰਕਾਰ ਨੂੰ ਲਾਵਾਂਗੇ, ਭਾਵੇਂ ਪੰਜਾਬ ਦੀ ਹੋਵੇ ਭਾਵੇਂ ਹਰਿਆਣੇ ਦੀ ਹੋਵੇ।
ਅੱਛਾ, ਕੀ ਲੱਗਦਾ ਨਹੀਂ ਵੀ ਹਰਿਆਣੇ ਦੀ ਸਰਕਾਰ ਗੋਲਾ ਬਰੂਦ ਸੱਟ ਰਹੀ ਆ, ਪੰਜਾਬ ਸਰਕਾਰ ਕੋਈ ਕਦਮ ਹੀ ਨਹੀਂ ਚੱਕ ਰਹੀ?
ਹਾਂਜੀ। ਵੀਰੇ ਯਾਰ ਸਾਰੇ ਰਲੇ ਵੀ ਆ ਇਹ, ਠੀਕ ਆ, ਤਾਂ ਵਾਲੇ ਵੀ ਠਾਂ ਵਾਲੇ ਵੀ ਹਾਂ ਸਾਹਿਬ ਇੱਕ ਆ ਯਾਰ।
ਹੂੰ
ਅਸੀਂ ਸੋਚਿਆ ਵੀ ਚੱਲ ਠੀਕ ਆ ਵੀ ਇਹ ਭਗਵੰਤ ਮਾਨ ਕੋਈ ਫਾਇਦਾ ਕਰੂਗਾ ਪੰਜਾਬ ਦਾ, ਪਰ ਇਹ ਵੀ ਉਹਨਾਂ ਦਾ ਹੀ ਆ।
ਹੂੰ ਹੂੰ ਇਹ ਵੀ ਉਹਨਾਂ- ਪਰ ਇਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤ ਆ।
ਹੋਰ ਕਹਿਣ ਵਾਲੇ ਹੀ ਆ, ਕਿੱਥੇ ਕਿਸਾਨਾਂ ਦੇ ਪੁੱਤ ਆਉਣ ਕਿ ਸੜਕਾਂ ਤੇ ਪੈਣ ਕਿ ਟਰਾਲਿਆਂ ਥੱਲੇ ਆ ਕੇ ਖੜਨ ਕੰਮੂਰੇ ਗੋਲੀਆਂ ਦੇ।
ਹੂੰ ਹੂੰ ਮਾਨ ਸਾਹਿਬ ਕਹਿੰਦੇ ਮੈਂ ਮੀਟਿੰਗ ਕੀਤੀ ਹੋਈ ਆ, ਮੀਟਿੰਗ ਚੱਲ ਰਹੀ ਆ, ਕੁਝ ਮੰਗਾਂ ਤੇ ਸਹਿਮਤੀ ਹੋ ਗਈ, ਕੁਝ ਤੇ ਅਸਹਿਮਤੀ, ਉਹ ਵੀ ਪੂਰੀਆਂ ਮਨਾ ਲਾਂਗੇ।
ਯਾਰ ਭਗਵੰਤ ਮਾਨ ਹੀ ਕਿਹਾ ਕਰੋ ਪਹਿਲਾਂ, ਮਾਨ ਸਾਹਿਬ ਕਹਿਣਾ ਤਾਂ ਉਹਦਾ ਹੱਕ ਨਹੀਂ।
ਠੀਕ ਹੈ ਜੀ।
ਠੀਕ ਆ, ਭਗਵੰਤ ਮਾਨ ਕਹਿਣ ਵਾਲੀ ਯਾਰ, ਕਰਨ ਵਾਲਾ ਕੌਣ ਇਹਨਾਂ ਚੋਂ?
ਹੂੰ ਹੂੰ
ਬਾਕੀ ਪਲਾਸਟਿਕ ਦੀਆਂ ਗੋਲੀਆਂ ਨਾਲ ਮਾਰਨ ਵਾਲੇ ਮਰੇ ਤਾਂ ਸੀ ਉਦੋਂ ਨਹੀਂ, ਕਦੋਂ ਤੋਪਾਂ ਚੱਲੀਆਂ, ਕਦੋਂ ਏ ਕੇ ਸੰਤਾਲੀ ਚੱਲੀਆਂ, ਹੁਣ ਪਲਾਸਟਿਕ ਦੀਆਂ ਗੋਲੀਆਂ ਥੋੜ੍ਹਾ ਮਾਰਨਗੇ ਜੀ।
ਹੂੰ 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 ਬਈ ਜ- ਪਿਛਲਾ ਵਾਰ ਵੀ ਲੰਮਾ ਸਮਾਂ ਮੋਰਚਾ delhi ਵਿਖੇ ਚੱਲਿਆ,
ਤੇਰਾਂ ਮਹੀਨੇ
ਹਾਂਜੀ ਹਾਂਜੀ।
ਤੇਰਾਂ ਮਹੀਨੇ ਦਾ ਸਮਾਂ ਸੀ। ਕੀ ਲੱਗਦਾ ਨਹੀਂ ਜਦੋਂ ਸਾਡੇ ਆਗੂਆਂ ਨੇ ਉਦੋਂ ਥੋੜਾ ਜਿਹਾ ਮਹੀਨਾ ਕੁ ਹੋਰ ਬਹਿ ਜਾਂਦੇ ਤਾਂ ਦੂਰੀ ਹਰ ਨਾ ਆਉਣਾ ਪੈਂਦਾ?
ਉਹ ਜਗਜੀਤ ਸਿੰਘ ਜੀ ਡੱਲੇਵਾਲ ਬਹੁ- ਕਿਉਂਕਿ ਇੱਕ ਅ, ਸਿੱਖੀ ਸਰੂਪ
ਹੂੰ
ਸੁਲਝੇ ਕਿਸਾਨ
ਦੇ ਵਿੱਚ ਨੇ, ਸੁਲਝੇ ਕਿਸਾਨ ਆਗੂ ਨੇ, ਤੇ ਉਹਨਾਂ ਨੇ ਇਹ ਗੱਲ ਕਹੀ ਸੀਗੀ, ਦੀਪ ਸਿੱਧੂ ਭਾਈ ਨੇ ਵੀ ਇਹੀ ਗੱਲ ਕਹੀ ਸੀਗੀ।
ਹੂੰ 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 ਪਰ ਡੱਲੇਵਾਲ ਦੇ ਤਾਂ ਆਪ ਤੇ ਬਹੁਤ ਇਲਜ਼ਾਮ ਲੱਗ ਰਹੇ ਆ।
ਉਹ ਲੋਕ ਲਾਈ ਜਾਂਦੇ ਆ, ਪਰ ਜੇ ਜੇ ਇਲਜ਼ਾਮ ਲੱਗੇ
ਸਹੀ ਬੰਦੇ ਲੱਗਦੇ ਜਿਹਨਾਂ ਨੇ ਖਾਧਾ
ਹੂੰ
ਹੁੰਦੇ ਤਾਂ ਆਹ ਦੇਖੋ ਵੀ ਕਿੰਨਾ ਕਾਡਰ ਖੜਾ ਹੈ,
ਉਹਨਾਂ ਤੇ ਨਹੀਂ ਨਾ ਲੱਗਦੇ।
ਹੂੰ ਹੂੰ ਹੂੰ
ਇੱਥੇ ਖੜਾ, ਸਿੰਘੂ ਬਾਰਡਰ ਤੇ ਖੜਾ ਹੈ। ਲੋਕ ਜਥੇਬੰਦੀਆਂ ਸੜ ਸੜ ਕੇ ਅ, ਅ, ਸਿੱਧੂਪੁਰ ਦੇ ਵਿੱਚ ਆ ਰਹੇ ਆ।
ਹੂੰ ਹੂੰ ਹੂੰ
ਕਿਉਂ ਆ ਰਹੇ ਆ?
ਜਥੇਬੰਦੀ ਛੱਡ ਕੇ ਆਏ ਆ ਅਸੀਂ।
ਆ ਆ ਦੇਖ ਲਓ ਜੀ
ਅਸੀਂ ਮੋਰਾਲੀ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ ਬਾਈ।
ਹੂੰ
ਅਸੀਂ ਉਗਰਾਹਾਂ ਜਥੇਬੰਦੀ ਛੱਡ ਕੇ, ਆਹ ਮੁੰਡਾ ਦੂਜੀ ਛੱਡ ਕੇ ਆਇਆ ਰਾਜੋਵਾਲ,
ਹੂੰ ਹੂੰ
ਰਾਜੇ।
ਅਸੀਂ ਚਾਰ ਬੰਦੇ ਆਏ ਆ ਸਿੱਧੂਪੁਰ ਚ ਹੁਣ ਉਗਰਾਹਾਂ ਜਥੇਬੰਦੀ ਛੱਡ ਕੇ, ਰਾਜੋਵਾਲ ਜਥੇਬੰਦੀ ਛੱਡ ਕੇ।
ਹੂੰ ਠੀਕ ਹੈ। ਹੂੰ
ਅਸੀਂ ਹੋਰ ਵੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਜਿੰਨੇ ਆਪਣੇ ਪਿੰਡਾਂ 'ਚ ਜਥੇਬੰਦੀਆਂ ਛੱਡ ਕੇ ਕਿਸਾਨ ਬਣ ਕੇ ਆਓ ਇੱਥੇ।
ਹੂੰ ਹੂੰ
ਨਾ ਇੱਥੇ ਕੋਈ ਜਥੇਬੰਦੀ ਦਾ ਹਿਸਾਬ ਸਮਝੋ ਵੀ ਆਪਾਂ ਕਿਸਾਨ ਦੇ ਪੁੱਤਾਂ ਦੇ ਕਿਸਾਨ ਦੇ ਬਰਾਬਰ ਆ ਕੇ ਉਹਨਾਂ ਦੇ ਖੜੀਏ ਤੇ ਲੜੀਏ, ਸਰਕਾਰ ਨਾਲ ਮੱਥਾ ਲਾਈਏ, ਫੇਰ ਹੀ ਆਪਾਂ ਨੂੰ
ਹੂੰ ਹੂੰ ਬਾਈ ਹੁਣ ਵੱਡੇ ਵੱਡੇ ਬੈਰੀਗੇਟ ਆ, ਹਰਿਆਣੇ ਦੀ ਹੱਦ ਤੇ ਰੋਕ ਲਿਆ ਪੰਜਾਬ ਨੂੰ। ਕੀ ਤੁਸੀਂ ਹਰਿਆਣੇ ਤੇ ਚੜ੍ਹ ਕੇ ਆਏ ਸੀ? ਹਰਿਆਣੇ ਨੂੰ ਕੋਈ ਖਤਰਾ ਸੀ ਤੁਹਾਡੇ ਤੋਂ?
ਅ, ਨਹੀਂ ਨਹੀਂ ਜੀ, ਇਹੀ ਤਾਂ ਗੱਲ ਹੈ ਵੀ ਇਹ ਤਾਂ ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ ਇਹਨਾਂ ਦਾ, ਹਰਿਆਣੇ ਦਾ ਨਹੀਂ, ਇਹ ਤਾਂ ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ।
ਹਰਿਆਣੇ ਦਾ ਨਹੀਂ। ਹੂੰ
ਹੱਕ ਮੰਗਣਾ ਹਰੇਕ ਦਾ ਫਰਜ਼ ਹੁੰਦਾ ਜੀ, ਇਹ ਸਾਡੇ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੈ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਆਪਦਾ ਹੱਕ
ਹੂੰ ਹੂੰ ਹੂੰ
ਧਰਨਾ ਲਾਓ ਜੰਮੂ ਵਿੱਚ ਹੀ।
ਲੈਣ ਵਾਸਤੇ ਜਾਓ, ਜਾਣ ਦਿਓ, ਅੱਗੇ ਜਾਣ ਦਿਓ, ਜਾ ਸਕਦੇ ਆ, ਪਰ ਮੋਦੀ ਸਰਕਾਰ ਆ ਜਿਹੜੀ, ਇਹ ਮੋਦੀ ਦੀ ਧੌਣ ਤੋਂ ਪਹਿਲਾਂ ਵੀ ਕਿੱਲਾ ਅਸੀਂ ਕੱਢਿਆ ਤੇ ਹੁਣ ਵੀ ਅਸੀਂ ਕਿੱਲਾ ਕੱਢਣਾ ਹੈ।
ਹੂੰ ਜਾ ਸਕਦੇ ਆ। ਹੂੰ ਹੂੰ ਹੂੰ
ਮੋਦੀ ਜਿਹੜਾ ਕਹਿੰਦਾ ਵੀ ਕਾਨੂੰਨ ਵਾਪਸ ਲੈਂਦਾ ਨਹੀਂਗਾ, ਪਹਿਲਾਂ ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾਇਆ, ਉਦੋਂ ਤਾਂ ਗੱਲ ਕਰ ਵੀ ਕੁਝ ਬੰਦੇ ਵਿਕ ਗਏ
ਹਾਂ
ਬੈਗ ਗਏ
ਹੂੰ
ਵਿਕ ਗਏ ਉਦੋਂ ਬੰਦੇ।
ਕੋਈ ਜੁਨਾ ਨਾ ਬੈਗ ਗਈਆਂ।
ਜਗਜੀਤ ਸਿੰਘ ਡੱਲੇਵਾਲ, ਦੀਪ ਸਿੱਧੂ ਬਾਈ ਹੁਣੀ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਸੀ ਵੀ ਯਾਰ ਹੁਣ ਆਪਾਂ ਪੰਦਰਾਂ ਵੀਹ ਦਿਨ ਹੀ ਖੜ ਜੀਏ ਇੱਥੇ, ਆਪਾਂ ਮੋਰਚਾ ਫਤਿਹ ਕਰਕੇ ਜਾਵਾਂਗੇ।
ਹੂੰ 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 ਹੂੰ
ਮੋਰਚਾ ਫਤਿਹ ਵੀ ਕੀਤਾ, ਪਰ ਮੰਗਾਂ ਸਾਡੀਆਂ ਉੱਥੇ ਦੀਆਂ ਉੱਥੇ ਰਹਿ ਗਈਆਂ।
ਹੁਣ ਵੀ ਨਾ ਕਿਤੇ ਪਹਿਲਾਂ ਵਾਂਗੂ ਹੀ ਹੋ ਜੇ, ਅੱਧ ਪਚਾਦੀ ਰਹਿ ਜੇ, ਫਿਰ ਤੀਜੀ
ਨਹੀਂ ਨਹੀਂ,
ਨਾ ਜੀ ਨਾ,
ਵਾਰ ਫਿਰ
ਇਹ ਤੁਹਾਨੂੰ ਮੈਂ
ਹੁਣ ਨਹੀਂ
ਮੋਰਚਾ ਲਾਉਣ ਨੂੰ।
ਦੱਸਦਾ ਜੀ, ਜਗਜੀਤ ਸਿੰਘ ਡੱਲੇਵਾਲ ਨੇ ਇਹ ਗੱਲ ਕਹੀ ਆ
ਕਰਕੇ ਮੁੜਾਂਗੇ,
ਹੂੰ
ਵੀ ਜਾਂ ਤਾਂ ਜਿੱਤ ਕੇ ਜਾਵਾਂਗੇ ਜਾਂ
ਹੂੰ
ਨਹੀਂ ਮਰ ਕੇ ਜਾਵਾਂਗੇ।
ਮਰ ਕੇ ਜਾਵਾਂਗੇ।
ਹੂੰ
ਉਹਨਾਂ ਨੇ ਇਹ ਗੱਲ ਕਹੀ ਆ ਤੇ ਅਸੀਂ ਵੀ ਉਹਨਾਂ ਦੇ ਜਿਹੜੀ ਉਹਨਾਂ ਨੇ ਗੱਲ ਕਹੀ ਆ ਉਹਤੇ ਪੂਰਾ ਉਤਰਾਂਗੇ।
ਹੂੰ ਹੂੰ
ਜਿੰਨਾ ਚਿਰ ਪਹਿਲਾਂ ਆਏ ਨਹੀਂ ਹੈਗਾ ਵੀ ਮਗਰੋਂ ਆ ਕੇ, ਕਿਉਂਕਿ ਵੇਵ ਬਣ ਬਣਾਉਣੀ ਬਹੁਤ ਔਖੀ ਹੁੰਦੀ ਆ, ਮੌਤ ਦੇ ਅੱਗੇ ਖੜਨਾ ਬਹੁਤ ਔਖਾ ਹੁੰਦਾ ਹੈ।
ਹੂੰ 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 ਹੂੰ
ਪਰ ਅਸੀਂ ਪਹਿਲਾਂ ਤੋਂ ਆਏ ਆ ਤੇ ਪਹਿਲਾਂ ਵੀ delhi ਮੋਰਚੇ ਵੇਲੇ ਪਹਿਲਾਂ।
ਹੂੰ।